ਮੈਂ ਕੋਈ ਗੱਲ ਕਹਿਣਾ ਚਾਹਣਾ ਭਗਮਤ ਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐ ਮੈਂ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਦ ਗਰੀ ਕੋਈ ਸਿਆਦ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਉ ਅਸੀਂ ਅੱਜ ਤੱਕ ਮੈਨੂੰ ਇਹ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਇਹ ਦੂਸੇ ਸਾਥੋਰ ਕਿਹੜੀ ਡਗੂ ਹੋਟ ਇਹਨਾਂ ਨੇ ਤਾਂ ਕਿਸੇ ਨੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਹਾਲਾਤ ਕਿੱਤੇ ਜੋਏ ਨੇ ਕਿੱਤੇ ਨਹੀਂਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨਾਂ ਪਤਾ ਪੜ ਮੈਂ ਨੌ ਮੈਂ ਇਕੱਲੇ ਕੱਢ ਜਾ ਕੇ ਮੋਢਾ ਦੱਸ ਧਰ ਤੂੰ ਵਿਆਹ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੋ ਮੇਰੀ ਗੱਲ ਦਾ ਜਵਾਬ ਜੇ ਸਾਰਾ ਮੀਡੀਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਦ ਕੀ ਨਾਲ ਬੋਲੀ ਐ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਝ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇਹ ਗੱਲ ਕਰਾਉਣਾ ਇੱਥੇ ਤੱਕਰ ਸਿਆਸਤ ਜਿਹੜੀ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇਥੋਂ ਤੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲਾ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਗੱਲ ਜੇ ਮੈਂ ਨਾ ਅਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਜ਼ਰ ਨਜ਼ਰ ਰੱਖੀ ਉਸ ਨੂੰ ਕਹਿਣਾ ਮੈਂ ਨਿਤਨੇ ਹੁੰਦਾ ਧਾਰਨੀਆ ਕਹਿੰਦੇ ਦੋਨੇ ਜਿਹੜੇ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇੱਕ ਘਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੁਲਾ ਘਟਨਾਵਾ ਕਿਸੇ ਨੇ ਕਰਿਆ ਅੱਗ ਕਿਤੇ ਲੱਗੀ ਪਈ ਆ ਘਟਨਾਵਾ ਹੋਰ ਕਿਤੇ ਵਾਪਰੀ ਪਿਆ ਇਹਨਾਂ ਦੋਨਾਂ ਪਰਚੇ ਨੇ ਵਿੱਚ ਤਰਾ ਨਾ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਪੁਲਿਸ ਨੂੰ ਆਪਾਂ ਕਹਿਣਾ ਪੁਲਿਸ ਆਣਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਆ ਅਫਸਰ ਕੀ ਕਰਨਾ ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰ ਕੇ ਆ ਸਿਆਸਤ ਕਿੱਧਰ ਨੂੰ ਜਾ ਰਹੀ ਐ ਕਿੱਧਰ ਨੂੰ ਜਾ ਰਿਹਾ ਐ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੰਗੀਆਂ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਆਂ ਵੀ ਭਾਈ ਜੋ ਪਹਿਲਾਂ ਤਾਂ ਬਾਅਦ ਕਿਥੇ ਸੀ ਉਹ ਬਾਅਦ ਦੇ ਦਿਖਾ ਦੇ ਸਾਨੂੰ ਪੂਰੇ ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਦੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਐ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ ਦੇਖੋ ਸਾਰੇ ਪੋਲੀਟਿਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਜੀ ਮੀਡੀਆ ਬੈਠਾ ਨੱਗਰ ਖੜਾ ਸਾਡੀ ਕਿਤੇ ਵੀ ਕੋਈ ਥਾਮੀ ਕੱਢ ਕੇ ਦਿਖਾ ਦਿਓ ਸਿਆਸਤਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲੀਟੀਕਲ ਬੰਦੇ ਨੇਗੇ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗਏ ਉਹ ਬੰਦੇ ਨਹੀਂ ਇਹਦੇ ਮੂੰਹੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਜਦੋਂ ਤੋਂ ਮੇਰੇ ਤੇ ਪਹਿਲਾਂ ਬਰਨਾਲਾ ਵਾਲਾ ਪਰਚਾ ਪਿਆ ਸੀ ਮੈਂ ਉਦੋਂ ਗੱਲ ਕਹੀ ਸੀਗੀ ਵੀ ਤੇਰੇ ਨਾਲ ਚੱਲੇ ਹੋ ਕਾਰਤੂਸ ਨਹੀਂ ਖੇਡ ਸਕਦੇ ਤੇਰੇ ਨਾਲਾ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਬਾਰਸ ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇਣੇ ਕਿ ਤੂੰ ਉਹਨਾਂ ਨਜ਼ਰ ਨਾਲ ਆ ਕੇ ਡਿਬੇਟ ਕਰਕੇ ਦਿਖਾ ਉਹਨਾਂ ਦੇ ਸਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਦੇ ਕੇ। ਉਹਨਾਂ ਨੂੰ ਇਹ ਕੱਖ ਗੋਲਦੇ ਨਹੀਂ ਪੰਜਾਬ ਦਾ ਸੀਐਮ ਜਿਹੜੇ ਪਹਿਲਾਂ ਨੇ ਜਿਹੜੇ ਜਿੰਨੇ ਵੀ ਪੋਲਿਟਿਕਲ ਬੰਦੇ ਨੇ। ਮੈਂ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹਨਾਂ ਜਥੇਬੰਦੀਆਂ ਦੇ ਮੈਂ ਗੱਲ ਕਹਿਣਾ ਚਾਹਣਾ ਆਗੂਆਂ ਦੇ ਉੱਪਰ। ਬਹੁਤ ਕਿੰਤੂ ਪਰੰਤੂ ਹੁੰਦੀ ਹੈ। ਕਿੰਤੂ ਪਰੰਤੂ ਕੌਣ ਕਰਨ ਵਾਲੇ ਕੌਣ ਨੇਗੇ ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ। ਇਹ ਜਿਹੜੇ ਆਗੂ ਤੇ ਆ ਬੈਠੇ ਨੇ ਫੂਲ ਜੀ ਬੈਠੇ ਨੇਗੇ ਆਪਣਾ ਡੱਲੇਵਾਲ ਸਭ ਚਲੇ ਗਏ ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪੋਗੈਂਡਾ ਖੜਾ ਕਰਦੇ ਨੇ ਨਾ ਆਗੂ ਨੂੰ ਬਦਨਾਮ ਕਰਨ ਦੇ ਲਈ ਇਹ ਸਾਡੇ ਬਜ਼ੁਰਗਾਂ ਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਮੋਦੀ ਦੀ ਧੌਣ 'ਚ ਕਿੱਲਾ ਕਰਤਾ ਹੁਣ ਫੇਰ ਜਿਹੜੀ ਸੈਂਟਰ ਸਰਕਾਰ ਚ ਘਾਈ ਪਈ ਹੈ ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਮੈਂ ਨਾ ਆਗੂਆਂ ਦਾ ਕਿਸਾਨ ਆਗੂਆਂ ਦਾ ਸਰਜੀਤ ਫੂਲ ਜੀ ਬੈਠੇ ਨੇਗੇ ਡੱਲੇਵਾਲ ਵਾ ਢਟਕਾਉਂਦਾ ਜੱਥੇ ਬੰਦੀ ਆ ਤਾਦੀਆਂ ਜੱਥੇ ਬੰਦੀ ਆ ਲੌਂਗਵਾਲ ਜੱਥੇ ਬੰਦੀ ਆ ਮੈਂ ਕਿਹਾ ਜਿੰਨੀਆਂ ਵੀ ਪੰਜਾਬ ਦੇ ਕਿਸਾਨ ਜੱਥੇ ਬੰਦੀਆਂ ਨੇਗੇ ਜਿੰਨੀਆਂ ਵੀ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਮੌਜੂਦ ਇੱਥੇ ਬੰਦਿਆਂ ਦਾ ਧੰਨਵਾਦ ਕਰਦਾ ਮੈਂ ਸਿੱਖ ਜੱਥੇ ਬੰਦਿਆਂ ਦਾ ਧੰਨਵਾਦ ਕਰਦਾ ਉਹ